ਮੋਦੀ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਬਿੱਲਾਂ ਦੇ ਖਿਲਾਫ ਲੋਕ ਇਨਸਾਫ ਪਾਰਟੀ ਵੱਲੋਂ ਖੇਤ ਮਜ਼ਦੂਰਾਂ ਤੇ ਕਿਸਾਨਾਂ ਨੂੰ ਨਾਲ ਲੈ ਕੇ ਸੰਸਦ ਦੇ ਘਿਰਾਓ ਲਈ ਰਵਾਨਗੀ ਕੀਤੀ ਗਈ। ਜਾਣਕਾਰੀ ਦਿੰਦਿਆਂ ਪਾਰਟੀ ਦੇ ਆਗੂ ਸਨੀ ਕੈਂਥ ਨੇ ਦੱਸਿਆ ਕਿ ਅੱਜ ਕਿਸਾਨਾਂ ਅਤੇ ਖੇਤ ਮਜ਼ਦੂਰਾਂ ਨੂੰ ਨਾਲ ਲੈ ਕੇ ਵੱਡੀ ਗਿਣਤੀ ਵਿੱਚ ਪਾਰਟੀ ਦੇ ਵਰਕਰ ਮੋਟਰਸਾਈਕਲਾਂ ਤੇ ਪਹਿਲਾਂ ਫਤਿਹਗੜ੍ਹ ਸਾਹਿਬ ਜਾਣਗੇ ਅਤੇ ਫਿਰ ਉੱਥੋਂ ਪਾਰਟੀ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਦੀ ਅਗਵਾਈ ਵਿੱਚ ਖੇਤੀ ਬਿੱਲਾਂ ਦੇ ਵਿਰੋਧ ਵਿੱਚ ਸੰਸਦ ਦਾ ਘਿਰਾਓ ਕਰਨ ਦੇ ਲਈ ਦਿੱਲੀ ਰਵਾਨਾ ਹੋਣਗੇ।
ਲੋਕ ਇਨਸਾਫ ਪਾਰਟੀ ਜਿੰਦਾਬਾਦ। ਕਿਸਾਨ ਹੈ ਤਾਂ ਕਿਸਾਨ ਹੈ ਤਾਂ ਕਿਸਾਨ ਹੈ ਤਾਂ।
ਜੈ ਜਵਾਨ, ਜੈ ਜਵਾਨ, ਜੈ ਜਵਾਨ, ਅੱਜ ਜਿਹੜਾ ਮੋਦੀ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਜਿਹੜਾ ਕਾਨੂੰਨ ਬਣਾਇਆ, ਕਿਸਾਨ ਮਰਨ ਵਾਲਾ ਜਿਹੜਾ ਕਿਸਾਨ ਮਾਰੂ ਕਾਨੂੰਨ ਬਣਾਇਆ, ਉਹਦੇ ਵਿਰੋਧ ਦੇ ਵਿੱਚ ਅੱਜ ਲੋਕ ਇਨਸਾਫ ਪਾਰਟੀ ਆਪਣੇ ਕਿਸਾਨਾਂ ਨੂੰ ਨਾਲ ਲੈ ਕੇ, ਜਿਹੜੇ ਮਜ਼ਦੂਰ ਜਿਹੜੇ ਖੇਤਾਂ 'ਚ ਕੰਮ ਕਰਦੇ ਕਿਸਾਨਾਂ ਨਾਲ, ਉਹਨਾਂ ਨੂੰ ਨਾਲ ਲੈ ਕੇ ਔਰ ਲੋਕ ਇਨਸਾਫ ਪਾਰਟੀ ਦੇ ਵਰਕਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਅਸੀਂ ਦਿੱਲੀ ਜਾ ਰਹੇ ਹਾਂ ਸੰਸਦ ਦਾ ਘਿਰਾਓ ਕਰਨ, ਤਾਂ ਕਿ ਜਿਹੜਾ ਇਹ ਕਾਨੂੰਨ ਇਹਨਾਂ ਨੇ ਪਾਸ ਕੀਤਾ, ਅਸੀਂ ਉਹ ਮੋਦੀ ਦਾ ਘਰ ਜਾਂ ਸੰਸਦ ਘੇਰ ਕੇ ਅਸੀਂ ਇਹਦਾ ਬੰਦ ਕਰਾ ਸਕੀਏ, ਇਹ ਪਾਸ ਨਾ ਹੋ ਸਕੇ।
ਜੈ ਕਿਸਾਨ। ਜੈ ਕਿਸਾਨ। ਜੈ ਕਿਸਾਨ।
ਪਰ ਬੜੀ ਮੰਦਭਾਗੀ ਗੱਲ ਹੈ, ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਜਿਹੜਾ ਪਾਰਲੀਮੈਂਟ ਵਿੱਚ ਉਹ ਕਾਨੂੰਨ ਪਾਸ ਕੀਤਾ ਆ, ਪਰ ਹੋਰ ਬੜੇ ਰਸਤੇ ਹੁੰਦੇ ਜਿਹੜਾ ਕਾਨੂੰਨ ਖਾਰਜ ਕਰਨ ਵਾਸਤੇ, ਉਹ ਪਰ ਕਰ ਨਹੀਂ ਰਹੇ। ਔਰ ਅਕਾਲੀ ਦਲ ਵਾਲੇ ਤੇ ਜਿਹੜੀ ਭਾਜਪਾ ਇਹਦੇ ਉੱਪਰ ਰਾਜਨੀਤੀ ਜਿਹੜੀ ਕਰ ਰਹੀ ਹੈ, ਬੜੀ ਮੰਦਭਾਗੀ ਗੱਲ ਆ। ਸੋ ਅੱਜ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਲਕਾ ਗਿੱਲ ਦੇ ਵਿੱਚੋਂ, ਹਲਕਾ ਪੱਛਮੀ ਸਾਡਾ, ਅਸੀਂ ਸਾਰੇ ਇਕੱਠੇ ਹੋ ਕੇ ਇੱਥੋਂ ਹਜ਼ਾਰਾਂ ਦੀ ਗਿਣਤੀ ਵਿੱਚ ਫਤਿਹਗੜ੍ਹ ਸਾਹਿਬ ਜਾਵਾਂਗੇ। ਉੱਥੋਂ ਫਤਿਹਗੜ੍ਹ ਸਾਹਿਬ ਤੋਂ ਸਾਡੇ ਜਿਹੜੇ ਪਾਰਟੀ ਪ੍ਰਧਾਨ ਨੇ ਸਰਦਾਰ ਸਿਮਰਜੀਤ ਸਿੰਘ ਬੈਂਸ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਉੱਥੇ ਦਿੱਲੀ ਸੰਸਦ ਘੇਰਨ ਜਾਵਾਂਗੇ।
ਤੁਸੀਂ ਕਿਸ ਚੀਜ਼ ਤੇ ਜਾ ਰਹੇ ਹੋ?
ਅਸੀਂ ਅੱਜ ਮੋਟਰਸਾਈਕਲਾਂ ਦੇ ਉੱਪਰ ਅਸੀਂ ਬਣਾਇਆ ਵੀ ਮੋਟਰਸਾਈਕਲਾਂ ਤੇ ਜਾਣਾ ਸਾਰਿਆਂ ਨੇ, ਔਰ ਜਿੰਨੇ ਸਾਡੇ ਵਰਕਰ ਆ ਅਸੀਂ ਮੋਟਰਸਾਈਕਲਾਂ ਦੇ ਐਂਡ ਤੱਕ ਜਾਵਾਂਗੇ ਔਰ ਪੂਰਾ ਅਸੀਂ ਉੱਥੇ ਜਾ ਕੇ ਪਾਰਲੀਮੈਂਟ ਘੇਰਨ ਤੱਕ ਸਾਨੂੰ ਜਿੱਥੇ ਤੱਕ ਜਾਣ ਤਾਂ, ਪਰ ਅਸੀਂ ਨਾਕੇ ਤੋੜ ਕੇ ਵੀ ਜਾਵਾਂਗੇ, ਪਾਰਲੀਮੈਂਟ ਪੂਰੀ ਘੇਰ ਕੇ ਆਵਾਂਗੇ ਅਸੀਂ।
ਲੁਧਿਆਣਾ ਤੋਂ ਗੁਰਪ੍ਰੀਤ ਜਾਖੜ ਦੀ ਰਿਪੋਰਟ, SMZ News.